ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਆ ਦੇਖੋ ਜੀ, ਸਰਦਾਰ ਜੀ ਬੈਠੇ ਆਪਣੀਆਂ ਪੋਟਲੀਆਂ ਲਈ। ਸਬਜ਼ੀਆਂ ਭਾਜੀਆਂ ਦਾ ਲੱਗੇ ਨੇ ਇਹ ਕੰਮ ਕਰਨ। ਮੈਂ ਵੀ ਆਈ ਸੀ ਇੱਧਰ ਇਹਨਾਂ ਨਾਲ ਹੈਲਪ ਕਰਾਉਣ। ਤੇ ਬਾਕੀ ਹੁਣ ਇਹ ਸਬਜ਼ੀਆਂ ਤਾਂ ਆਪਣੀਆਂ ਜੰਮੇ ਆਈਆਂ। ਦੇਖੋ ਜੀ, ਮੈਂ ਹੁਣ ਇੱਧਰ ਬਾਗ ਬਗੀਚੇ 'ਚ ਵੀਡੀਓ ਬਣਾਉਂਦੀ ਰਿਹਾ ਕਰੂੰਗੀ। ਤੇ ਇਹ ਆਪਣਾ ਸਾਰੇ ਪਿਆਜ਼ ਜੰਮੇ ਆਏ, ਘਰ ਦੀਆਂ ਗੱਠਾਂ ਰੱਖੀਆਂ ਹੋਈਆਂ ਸੀਗੀਆਂ। ਇਹ ਹੋ ਗਏ ਪਿਆਜ਼ਾਂ ਦੀਆਂ ਪਨੀਰੀ ਲਿਆਏ ਤੇ?
ਹਾਂ, ਪਰਲੀ ਤਾਂ ਪਨੀਰੀ ਲਿਆਂਦੀ ਸੀ।
ਅੱਛਾ, ਤੇ ਆਪਣੀ ਗੋਭੀ ਹੋ ਗਈ। ਤੇ ਗੋਭੀ ਤੋਂ ਬਾਅਦ ਲਾ ਦਿਓ ਜੀ ਹੁਣ ਸਬਜ਼ੀਆਂ ਸਾਰੀਆਂ। ਮਿਰਚਾਂ ਸਾਈਡ ਤੇ ਲਾਤੀਆਂ ਹੈ ਜੀ। ਪਾਲਕ ਤਾਂ ਜੀ ਜੰਮਿਆ ਹੀ। ਹੁਣ ਅਸੀਂ ਲੱਗੇ ਆ ਇੱਧਰ ਸਬਜ਼ੀਆਂ ਲਾਉਣ।
ਤੇ ਲਾਉਂਦੇ ਹਾਂ ਪਹਿਲਾਂ ਮੇਥੀ।
ਉਹ ਡੱਕਾ ਜਿਹਾ ਲਿਆਵਾਂ ਵੱਟਾਂ ਜਿਹੀਆਂ ਕੱਢਣ ਨੂੰ?
ਨਾ ਨਾ, ਬੈੱਡ ਬਣਨਾ ਪਹਿਲਾਂ ਬਣਾਉਣਾ।
ਅੱਛਾ, ਬੈੱਡ ਬਣਾਉਣਾ। ਅੱਛਾ। ਸਬਜ਼ੀਆਂ ਵੀ ਬਹੁਤ ਔਖੀਆਂ ਜੀ ਮੁੱਲ ਦੀਆਂ ਖਾਣੀਆਂ, ਸਪਰੇਹਾਂ ਵਾਲੀਆਂ। ਘਰ ਦੀਆਂ ਹੁਣ ਆਏ ਆ, ਸਾਗਾਂ ਸੁੱਗਾਂ ਦਾ ਟਾਈਮ ਹੈ ਸਾਰਾ। ਜਿਹੜੀਆਂ ਸਬਜ਼ੀਆਂ ਸਾਗ ਦੇ ਨਾਲ ਦੀਆਂ ਨੇ, ਸਾਰੀਆਂ ਦਾ ਹੁਣੀ ਟਾਈਮ ਹੈ, ਫਿਰ ਥੋੜ੍ਹਾ ਜਿਹਾ ਲੇਟ ਹੋ ਜਾਂਦੀਆਂ ਨੇ। ਪਰ ਅਸੀਂ ਬਹੁਤ ਔਖੇ ਹੋਏ ਹਾਂ। ਸਬਜ਼ੀਆਂ ਹੋ ਗਈਆਂ ਲੇਟ, ਮੀਂਹਾਂ ਨੇ ਕਰਤੀਆਂ। ਐਤਕੀ ਗਰਮੀ 'ਚ ਵੀ ਕੋਈ ਟਿਕਾਣਾ ਜਿਹਾ ਨਹੀਂ ਬਣਿਆ, ਬੀਜ ਬੂਜ ਜੇ ਸਾਡੇ ਨਿਕਲੇ ਹੀ ਨਹੀਂ ਹੈਗੇ। ਆਹ ਹੁਣ ਲੱਗੀਆਂ ਤੋਰੀਆਂ ਬਤਾਊਂ ਜੇ ਲੱਗਣ ਥੋੜ੍ਹੇ ਥੋੜ੍ਹੇ। ਚਲੋ, ਪੰਜ ਸੱਤ ਕੁ ਵੀ ਤੋਰੀਆਂ, ਪੰਜ ਸੱਤ ਬਤਾਊਂ ਉਤਰ ਆਉਣ, ਦੋ ਚਾਰ ਆਲੂ ਪਾ ਕੇ ਸਬਜ਼ੀ ਬਣ ਜਾਂਦੀ ਹੈ। ਠੀਕ ਹੈ ਜੀ। ਵੀ ਜਿਹੜੀ ਘਰ ਦੀ ਸਬਜ਼ੀ, ਉਹਦੇ ਵਰਗੀ ਨਿਸਾ ਨਹੀਂ ਹੈਗੀ। ਆਪਾਂ ਬਗੈਰ ਸਪਰੇਅ ਤੋਂ ਖਾਂਦੇ ਹਾਂ ਸਬਜ਼ੀਆਂ ਬਿਲਕੁਲ ਨੈਚੁਰਲ। ਨਹੀਂ, ਤੁਹਾਨੂੰ ਪਤਾ ਹੀ ਹੈ, ਸਪਰੇਹਾਂ ਵਾਲੀਆਂ ਖਾ ਕੇ ਫਿਰ ਡਾਕਟਰਾਂ ਦੇ ਵੀ ਜਾਣਾ ਪੈ ਜਾਂਦਾ ਆਪਾਂ ਨੂੰ। ਕੀ ਹੈ ਜੀ, ਕੋਈ ਪੂਰਾ ਨਹੀਂ ਹੁੰਦਾ ਸਭ ਕੁਛ। ਅਸੀਂ ਆਲੇ ਦੁਆਲੇ ਆਪਣੇ ਬੜੇ ਭੈਣਾਂ ਭਾਈਆਂ ਤੋਂ, ਆਪਣੇ ਮਾਪਿਆਂ ਤੋਂ ਬਹੁਤ ਕੁਛ ਸਿੱਖਦੇ ਹਾਂ। ਕੋਈ ਜ਼ਰੂਰੀ ਨਹੀਂ ਹੈਗਾ ਵੀ ਹਰੇਕ ਬੰਦੇ ਨੂੰ ਸਾਰਾ ਕੁਛ ਹੀ ਆਉਂਦਾ ਹੈ। ਠੀਕ ਹੈ ਜੀ। ਜਿਹੜੀਆਂ ਸਬਜ਼ੀਆਂ ਜੀ ਘਰ ਦੀਆਂ ਲਾਉਣੀਆਂ ਨਾ, ਇੱਕ ਤਾਂ ਇਹਨਾਂ 'ਚ ਮਨ ਬਹੁਤ ਲੱਗਿਆ ਰਹਿੰਦਾ ਇਨਸਾਨ ਦਾ।
ਬੰਦਾ ਕੰਮ ਲੱਗਿਆ ਰਹਿੰਦਾ।
ਇੱਕ ਬੰਦਾ ਕੰਮ ਲੱਗਿਆ ਰਹਿੰਦਾ। ਹੁਣ ਮੈਂ ਐਵੇਂ ਜੇ ਮੈਂ ਮਾੜੀ ਜਿਹੀ ਵੀ ਵਿਹਲੀ ਹੋ ਜਾਂ ਉੱਧਰ, ਫਿਰ ਮੈਂ ਆ ਕੇ ਉਹੀ ਇੱਥੇ ਪੀੜ੍ਹੀ ਲੈ ਕੇ ਬਹਿ ਜਾਂਦੀ ਹਾਂ, ਡੱਕੇ ਡੁੱਕੇ ਜੇ ਕੱਢਤੇ ਵਿੱਚੋਂ।
ਸ਼ਲਗਮ।
ਬੰਦੇ ਦਾ ਇੱਕ ਬੰਦਾ ਇੱਕ ਕੰਮ 'ਚ ਰੁੱਝਿਆ ਜਿਹਾ ਰਹਿੰਦਾ।
ਮੇਥੀ।
ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੋ ਜਾਂਦਾ ਨਹੀਂ। ਠੀਕ ਹੈ ਜੀ। ਸਾਨੂੰ ਹਰਦਮ ਕੰਮ ਲੱਗਿਆ ਰਹਿਣਾ ਚਾਹੀਦਾ। 10 ਕੁ ਵਜਦੇ ਨੂੰ ਸਾਰੇ ਟੋਟਲੀ ਉਹ ਕੰਮ ਨਿਬੜ ਜਾਂਦੇ ਆ ਚਾਹ ਚੂਹ ਪੀ ਕੇ।
ਉਦੋਂ ਬਾਅਦ 2:30 ਵਜੇ ਥਾਈਂ ਕੋਈ ਕੰਮ ਨਹੀਂ ਜੀ ਹੁੰਦਾ।
ਉਹ ਲੈ ਇਹਨੂੰ ਫੜਾ ਇਹਦਾ ਛੱਟਾ ਦੇ ਕੇ ਆਓ, ਇਹ ਰਹਿ ਗਈ ਉਦਣ। ਆ ਜਵੀ ਦੇ ਵਿੱਚ ਇਹਦੇ 'ਚ ਮਾਰਦੇ ਛੱਟਾ ਜਿਹਦੇ 'ਚ ਸਾਗ ਪਾਇਆ ਹੋਇਆ ਆਪਾਂ ਨੇ।
ਕਿੱਥੇ? ਮੈਨੂੰ ਕਿੱਥੇ ਕੁ ਪਾਇਆ?
ਸਰੋਂ ਇਹਦੇ 'ਚ ਮਾਰਦੇ ਛੱਟਾ ਸੱਟ।
ਨਹੀਂ, ਉਰਲੇ ਕਿਆਰੇ 'ਚ ਕਿ ਪਰਲੇ 'ਚ?
ਆ ਦੋਹਾਂ ਤਿੰਨਾਂ ਕਿਆਰਿਆਂ 'ਚ ਜਿੱਥੇ ਬਰੀਕ ਬਹੁਤ ਆ, ਬਹੁਤ ਦੂਰ ਤੱਕ ਮਾਰਨੀ, ਥੋੜ੍ਹੀ ਥੋੜ੍ਹੀ ਪਾ ਕੇ ਹੱਥ ਤੇ ਸੁੱਟਣੀ ਇਹਨੂੰ।
ਅੱਛਾ ਅੱਛਾ, ਉਹੀ ਇਦਾਂ ਜਿੱਦਾਂ ਤੁਸੀਂ ਰਿਓ ਛਿੜਕਦੇ ਹੁੰਦੇ ਹੋ।
ਹਾਂ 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 ਹਾਂ, ਉੱਕਣ ਮਾਰਦੇ ਛੱਟਾ ਇੱਧਰ ਨੂੰ।
ਅੱਛਾ, ਮੈਨੂੰ ਸਿਖਾਉਂਦੇ ਆ।
ਹੁਣ ਠੀਕ ਠੀਕ ਹੈ ਜੀ, ਸੁੱਟ ਦੇ ਉਹ 'ਚ ਯਾਰ। ਇੱਥੇ ਇਹ 'ਚ ਨਹੀਂ ਨਾ ਸਾਗ ਨੇ ਲੋਟ ਆਉਣਾ
ਕੈਂਚੀ ਲਿਆਉਣੀ ਤੀ ਛੋਟੀ, ਮੈਂ ਲਿਫਾਫੀਆਂ ਪਾੜਨ ਨੂੰ ਕੈਂਚੀ ਲਿਆਉਣੀ ਤੀ ਛੋਟੀ।
ਹੈ। ਉਹ ਲਿਫਾਫੇ ਪਾੜੀ ਹੋਈ ਆ, ਹੱਥ ਤੇ ਪਾ ਦੂੰ
ਆਹ ਦੇਖੋ ਜੀ, ਸਰਦਾਰ ਜੀ ਮੈਨੂੰ ਅੱਜ ਨਵਾਂ ਕੰਮ ਸਿਖਾਉਣ ਲੱਗੇ ਆ। ਆ ਪਹਿਲੀ ਕਿਆਰੀ 'ਚ ਵੀ ਸਿੱਟਦਾ।
ਸਾਰੀ 'ਚ ਦੂਰ ਦੂਰ ਤੱਕ।
ਲਓ ਜੀ, ਅੱਜ ਮੈਂ ਕੀ ਬੀਜ ਕੇ ਆਈ ਆ?
ਚੀਨੀ ਸਰੋਂ ਦੀ ਬਚਦੀ ਥੋੜ੍ਹਾ ਜਿਹਾ ਛਿੱਟਾ ਉਹਦੇ, ਉਹ ਜਿਹੜੀ ਚੈਨ ਵਾਲੀ ਚੌੜੇ ਜਿਹੇ ਪੱਤੇ ਵਾਲੀ ਹੁੰਦੀ, ਉਹ ਜਵੀ 'ਚ ਸਿੱਟਾ ਦੇਤਾ ਹੁਣ ਤਾਂ।
ਚੀਨੀ ਸਰੋਂ। ਉਹ ਕਹੀ ਜੀ ਹੁੰਦੀ ਹੈ? ਅੱਛਾ, ਸਾਗ ਸਵਾਦ ਬਣਦਾ
ਸਾਗ ਉਹਦਾ ਬਹੁਤ ਸਵਾਦ ਬਣਦਾ ਤੇ
ਜੀ, ਵਧੀਆ, ਮੈਨੂੰ ਵੀ ਵਧੀਆ ਲੱਗਦਾ ਹੈ ਨਾ ਸਾਗ ਤੋੜਨਾ।
ਪਰ ਪਾਇਆ ਹੀ ਇੱਕ ਜਗ੍ਹਾ ਹੀ ਸਾਰੀ ਉਹ।
ਨਾ ਅੱਛਾ,
ਜਿੱਦਾਂ ਨਿਕਲੇ ਤੇ ਪਤਾ ਲੱਗੂ ਹੁਣ ਵੀ ਕਿੱਥੇ ਕੁ ਜੰਮਦੀ ਆ ਉਹ।
ਨਹੀਂ, ਹਾਂ, ਵੈਸੇ ਮੈਂ ਡਿੰਗ ਨਹੀਂ ਪੱਟੀ ਗਾ, ਹੈ ਨਾ, ਆਏ ਆਏ ਜਿਹੀ ਕਰਤਾ ਹੈ ਨਾ।
ਹਾਂ ਨਾ ਕਾਹਨੂੰ ਪੱਟਣੀ ਤੀ ਡਿੰਗ ਤੈਂ, ਤੇਰਾ ਸਰ ਗਿਆ ਡਿੰਗ ਪੱਟੇ ਨਾਲ ਇੱਕਣੇ।
ਨਵਾਂ ਨਵਾਂ ਕਿਸਾਨ ਹੈ ਨਾ। ਅੱਛਾ, ਮੈਂ ਤਾਂ ਇਹ ਗੱਲ ਕਰਦੀ ਆ, ਜਿਹੜੀਆਂ ਆਹ ਮਿਰਚਾਂ ਦੀ ਪਨੀਰੀ ਹੈ, ਇਹ ਮਰਦਾਰ ਜੀ ਕਾ ਤੇ ਵਿਚਾਰੀ ਇੰਨੀ ਥੱਕੀ ਟੁੱਟੀ ਜੀ।
ਉਹ ਸਿਆਲ ਵਾਲੀ ਇਹੋ ਜਿਹੀ ਹੁੰਦੀ ਹੁਣ, ਇਹ ਪਨੀਰੀਆਂ ਬਚਦੀਆਂ ਤੀਆਂ ਪਹਿਲੀਆਂ।
ਨਹੀਂ, ਫਿਰ ਜਿਹੜੀਆਂ ਮਿਰਚਾਂ ਪਹਿਲੀਆਂ ਤੀਆਂ ਉਹ ਚੋਂ ਦੋ ਕੁ ਬੂਟੇ ਤਾਂ ਬਚਾ ਲੈਂਦੇ।
ਉਹ ਨਹੀਂ, ਉਹ ਜਗ੍ਹਾ ਲੋਟ ਨਾ ਸੌਂਦੀ ਵਿਚਾਲੇ ਕਿਤੇ ਵੀ ਨਾ ਲੋਟ ਆਉਂਦੀ ਉਹ।
ਅੱਛਾ, ਮੇਥੀ ਮੈਂ ਤੁਹਾਨੂੰ ਕਿਹਾ ਵੀ ਵੱਧ ਲਾਇਓ।
ਮੇਥੀ ਵੱਧ ਲਾ
ਪਿਛਲੇ ਸਾਲ ਦੀ ਮੇਥੀ ਨੇ ਐਤਕੀ ਮੇਥੀ ਨੂੰ ਹੱਥ ਨਹੀਂ ਫੜਾਇਆ।
ਕੋਈ ਨਹੀਂ, ਬਥੇਰੀ ਹੈ ਮੇਥੀ ਤਾਂ।
ਸਬਜ਼ੀ ਵਿੱਚ ਦੇਖੋ ਜੀ, ਸਬਜ਼ੀ ਵਿੱਚ ਭਾਵੇਂ ਟਮਾਟਰ ਟਮਾਟਰ ਕੁਛ ਨਾ ਹੋਵੇ, ਤੁਸੀਂ ਸੁਕਾਈ ਹੋਈ ਮੇਥੀ ਸਬਜ਼ੀ 'ਚ ਕੇਰਾਂ ਤੜਕੇ 'ਚ ਪਾ ਕੇ ਦੇਖੋ, ਕਿੰਨਾ ਸੋਹਣਾ ਉੱਤੇ ਟਮਾਟਰਾਂ ਵਾਂਗੂ ਰੈੱਡ ਰੈੱਡ ਜਿਹਾ ਤਰਬਰਾ ਬਣ ਜਾਂਦਾ। ਠੀਕ ਹੈ ਜੀ। ਔਰ ਸਬਜ਼ੀ ਦੀ ਖੁਸ਼ਬੂ, ਸਬਜ਼ੀ ਦਾ ਟੇਸਟ ਇੱਕ ਵੱਖਰਾ ਹੀ ਹੁੰਦਾ ਹੈ।
ਮੇਥੀ ਦੇ ਗੁਣ ਵੀ ਬਹੁਤ ਨੇ ਮੇਥੀ 'ਚ।
ਹਾਂਜੀ,
ਮੇਥੀ 'ਚ ਗੁਣਾਂ ਦਾ ਅੰਤ ਕੋਈ ਨਹੀਂ,
ਹਾਂ ਹਾਂਜੀ, ਮੇਥੀ 'ਚ ਗੁਣ ਬਹੁਤ ਜ਼ਿਆਦਾ ਹੈ। ਅਤੇ ਮੈਂ ਪਿਛਲੇ ਸਾਲ ਧਨੀਆ ਵੀ ਸੁਕਾ ਲਿਆ। ਅਜੇ ਮੇਰੇ ਪਿਛਲੇ ਸਾਲ ਸਾਗ ਨਹੀਂ ਉੱਕਣਾ ਆਪਣਾ ਲੱਗਿਆ ਹੈਗਾ। ਤੁਸੀਂ ਦੂਈ ਸਰ੍ਹੋਂ ਜੀ ਬੀਜਤੀ, ਉਹ ਦਿਨਾਂ 'ਚ ਪੱਕ ਕੇ ਜੇ ਉਹ ਜਾਂਦੀ ਹੈ। ਸਾਗ ਵੀ ਸੁਕਾ ਕੇ ਰੱਖਣਾ ਗਰਮੀਆਂ ਲਈ। ਹੁਣ ਕਿੰਨਾ ਜੀ ਕਰਦਾ ਸਾਗ ਖਾਣ ਨੂੰ। ਪਤਾ ਕੀ ਹੈ ਜੀ, ਜਿਹੜਾ ਧਨੀਆ ਅਤੇ ਮੇਥੀ ਆਪਾਂ ਸੁਕਾ ਕੇ ਰੱਖ ਲੈਂਦੇ ਹਾਂ ਨਾ, ਕਈ ਵਾਰ ਧਨੀਆ ਨਾ ਹੋਵੇ ਘਰ, ਉਹੀ ਸੁੱਕਿਆ ਹੋਇਆ ਆਪਣਾ ਚੱਕੋ, ਚੱਕ ਕੇ ਪਾ ਦਿਉ ਉਹਨੂੰ, ਇੱਕ ਦੋ ਵਾਰ ਧੁੱਪ ਲਵਾ ਦਿਓ ਵੀ ਕੋਈ ਮਾੜਾ ਮੋਟਾ ਕੋਈ ਉਹ ਨਾ ਪੈ ਜਾਵੇ। ਅੱਵਲ ਤਾਂ ਪੈਂਦਾ ਹੀ ਨਹੀਂ, ਜਦ ਤੁਸੀਂ ਐਨ ਬਰੰਜ ਕਰਕੇ ਰੱਖਦੇ ਹੋ ਫਿਰ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਵੀ ਉਹਦੇ ਵਿੱਚ ਕੋਈ ਮਾੜਾ ਮੋਟਾ ਜੀ ਪੈ ਜੂ।
ਕੋਈ ਪ੍ਰੋਬਲਮ ਨਹੀਂ ਆਉਂਦੀ ਉਹਨੂੰ।
ਅਤੇ ਮੈਂ ਤਾਂ ਐਨ ਚੰਗੀ ਤਰ੍ਹਾਂ ਸੁਕਾ ਕੇ ਮੰਜਿਆਂ 'ਤੇ ਫੋਲ ਕੇ ਚਾਦਰਾਂ 'ਤੇ ਪਾ ਦਿੰਦੀ ਹਾਂ ਬਈ ਜਦ ਐਨ ਹੋ ਜਾਂਦੀ ਹੈ ਬਰੰਜ ਸੁੱਕ ਕੇ, ਫਿਰ ਉਹਨੂੰ ਠੰਡੀ ਕਰਕੇ ਮੇਥੀ ਨੂੰ ਫੇਰ ਲਿਫਾਫੇ 'ਚ ਪਾਉਂਦੀ ਹਾਂ। ਅਤੇ ਹਾਂ ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਸਵੇਰੇ ਸਵੇਰੇ ਬਾਗ ਬਗੀਚਾ।
ਮੇਰੀ ਤਾਂ ਰੂਹ ਨੂੰ ਸਕੂਨ ਮਿਲਦਾ ਜਦ ਮੈਂ ਇੱਧਰ ਆਉਂਦੀ ਹਾਂ। ਪੱਖਿਆਂ ਪੁੱਖਿਆਂ ਥੱਲੇ ਇੰਨੀ ਕੁਛ ਨਹੀਂ ਜਿੰਨਾ ਮੈਨੂੰ ਇੱਧਰ ਬੂਟਿਆਂ ਕੰਨੀ ਆ ਕੇ ਮਨ ਨੂੰ ਸ਼ਾਂਤੀ ਜਿਹੀ ਮਿਲਦੀ ਹੈ। ਆਹ ਦੇਖੋ ਕਿੰਨਾ ਸੋਹਣਾ ਬਣਾ ਲਿਆ ਬੈਠਣ ਨੂੰ। ਠੀਕ ਹੈ ਜੀ, ਇੱਕਣ ਮੈਂ ਤਾਂ ਭੈਣਾਂ ਨੂੰ ਕਹੂੰਗੀ ਵੀ ਵੀਰਾਂ ਦੀ ਹੈਲਪ ਕਰਕੇ ਬੂਟੇ ਬਾਟੇ ਲਾ ਕੇ 10-15 ਜੇ ਤੁਹਾਡੇ ਜਗ੍ਹਾ ਹੈਗੀ ਹੈ, ਮਹਾਰਾਜ ਦੀ ਕਿਰਪਾ ਨਾਲ ਆਪਣਾ ਇੱਕਣ ਬੈਠਣ ਨੂੰ ਬਣਾਓ ਤੇ ਕਿੰਨਾ ਸੋਹਣਾ ਲੱਗਦਾ। ਆਹ ਦੇਖੋ ਜੀ, ਸਰਦਾਰ ਜੀ ਦੇ ਬੈਗ ਭਰੇ ਪਏ ਆ, ਪਰਸ ਗੁੱਚੀ ਦੇ,
ਗੁੱਚੀ ਦੇ ਮੁਕਾਬਲਾ ਕੀ ਕਰਨਗੇ?
ਗੁੱਚੀ ਦੇ ਪਰਸ ਨੇ ਸਰਦਾਰ ਜੀ ਦੇ। ਇੱਕ ਸਾਡੇ ਨਿੰਬੂ ਬਹੁਤ ਗਿਰਦੇ ਆ ਵੀਰੇ। ਮੈਂ ਵੀਰਾਂ ਨੂੰ ਕਹੂੰਗੀ, ਭੈਣਾਂ ਨੂੰ ਤਾਂ ਵਿਚਾਰੀਆਂ ਨੂੰ ਕੀ ਪਤਾ, ਮੇਰੇ ਨਾਲ ਦੀਆਂ ਹੀ ਆ ਬਈ। ਇਹ ਨਾ ਨਿੰਬੂ ਹੁਣ ਦੇਖ ਲਓ ਕਿੰਨੇ ਗਿਰੇ ਪਏ ਆ ਥੱਲੇ, ਹੈ ਨਾ। ਬਾਕੀ ਇਹ ਨਿੰਬੂ ਥੱਲੇ ਗਿਰੇ ਪਏ ਆ। ਇਹ ਨਾ ਜਿਵੇਂ ਕੋਈ ਮੱਖੀ ਡੰਗ ਮਾਰਦੀ ਹੁੰਦੀ ਆ, ਐਕਣ ਹੈ। ਜਦ ਮੱਖੀ ਨੇ ਡੰਗ ਮਾਰਤਾ, ਇਹ ਨਿੰਬੂ ਨੇ ਪਹਿਲਾਂ ਹੀ ਪੀਲਾ ਹੋ ਜਾਣਾ ਆਪਣੀ ਰੁੱਤ ਤੋਂ। ਹੁਣ ਬਾਕੀ ਨਿੰਬੂ ਲੱਗੇ ਹੋਏ ਆ, ਕੁਛ ਪੀਲੇ ਹੋਏ ਹੋਏ ਆ। ਪਹਿਲਾਂ ਪਿਲਕ ਉੱਥੇ ਤੋਂ ਸ਼ੁਰੂ ਹੁੰਦੀ ਹੈ ਜਿੱਥੇ ਡੰਗ ਵੱਜਿਆ ਹੋਇਆ, ਉਹ ਸਾਰਾ ਨਿੰਬੂ ਪੀਲਾ ਹੋ ਜਾਣਾ, ਦਾਗੀ ਹੋ ਜਾਣਾ।
ਦਾਗੀ ਜਿਹਾ ਹੋ ਜਾਂਦਾ ਉੱਥੋਂ।
ਦਾਗੀ ਕਈ ਵਾਰ ਜੀ ਵੀ ਨਿਕਲਦੇ ਆ ਉੱਥੋਂ, ਬੜਾ ਧਿਆਨ ਨਾਲ ਦੇਖਿਆ ਮੈਂ, ਪਾਣੀ ਜਿਹਾ ਨਿਕਲਦਾ ਹੈ ਨਾ। ਤੇ ਆਹ ਦੇਖੋ, ਹੱਥ ਲਾਏ ਤੇ ਫੁੱਟ ਗਿਆ ਨਿੰਬੂ। ਤੇ ਫਿਰ ਇਹਦਾ ਕੋਈ ਇਲਾਜ ਦੱਸੋ ਵੀਰ ਬਣ ਕੇ, ਬਹੁਤ ਨੁਕਸਾਨ ਹੁੰਦਾ ਕਿਉਂਕਿ ਜਿਹੜਾ ਇਹ ਨਿੰਬੂ ਹੈ, ਸਾਨੂੰ ਇਹਨਾਂ ਦੀ ਬਹੁਤ ਲੋੜ ਹੁੰਦੀ ਆ। ਅਸੀਂ ਗੁਰੂ ਘਰ ਵੀ ਪਹੁੰਚਾਉਣੇ ਹੁੰਦੇ ਆ, ਸਾਨੂੰ ਐਂ ਹੁੰਦਾ ਵੀ ਵਾਧੂ ਹੈ, ਹੁਣ ਘਰ ਆਪਾਂ ਕਿੰਨਾ ਕੁ ਅਚਾਰ ਖਾ ਲਾਂਗੇ, ਹੈ ਨਾ, ਬਈ ਗੁਰੂ ਘਰ ਦਿੱਤਿਆ ਜਾਵੇ। ਤੁਹਾਨੂੰ ਪਤਾ ਵੀ ਗੁਰੂ ਘਰਾਂ 'ਚ ਤਾਂ ਅਚਾਰ ਦਾ ਕੰਮ ਚੱਲੀ ਹੋ ਜਾਂਦਾ ਪ੍ਰਸ਼ਾਦੇ ਨਾਲ। ਬਈ ਹੁਣ ਦੇਖੋ ਕਿੰਨਾ ਨੁਕਸਾਨ ਹੋਇਆ ਪਿਆ। ਘੱਟੋ ਘੱਟ ਮੇਰੇ ਤਾਂ, ਮੈਂ ਵੈਸੇ ਵੀ ਚੱਕ ਕੇ <clears throat> ਬਹੁਤ ਨਿੰਬੂ ਪਸ਼ੂਆਂ ਨੂੰ ਸਿੱਟਤੇ, ਪਸ਼ੂ ਵੀ ਨਹੀਂ ਖਾਂਦੇ।
ਮੱਝ ਤਾਂ ਖਾ ਜਾਂਦੀ ਹੈ, ਮੱਝ ਗਾਂ ਨਹੀਂ ਖਾਂਦੀਆਂ।
ਹਾਂ, ਗਾਇਆਂ ਨਹੀਂ ਖਾਂਦੀਆਂ, ਮੱਝ ਖਾ ਜਾਂਦੀ ਆ। ਇਹ ਮੱਖੀ ਕਿਹੜੀ ਹੈ ਜਾਂ ਇਹ ਤੋਂ ਸਪਰੇਅ ਕਿਹੜੀ ਹੈ, ਅਸੀਂ ਕੋਈ ਇਹੋ ਜਿਹੀ ਸਪਰੇਅ ਮਾਰ ਸਕੀਏ। ਹੁਣ ਇਹ ਤੁਸੀਂ ਦੇਖੋਗੇ, ਪਹਿਲਾਂ ਤਾਂ ਇਹ ਨਿੰਬੂ ਦਾ ਐਡਾ ਸਾਈਜ਼ ਹੈ, ਫਿਰ ਛੋਟਾ ਸਾਈਜ਼ ਹੈ, ਫਿਰ ਉਦੋਂ ਛੋਟਾ। ਇਹ ਚਾਰ ਤਰ੍ਹਾਂ ਦਾ ਨਿੰਬੂ ਲੱਗਿਆ ਹੋਇਆ ਇਸ ਟਾਈਮ ਇਹਨੂੰ, ਫੁੱਲ ਤੱਕ, ਬੜੇ ਨਿੰਬੂ ਤੋਂ ਲੈ ਕੇ ਫੁੱਲ ਤੱਕ। ਤੁਸੀਂ ਉਸ ਹਿਸਾਬ ਨਾਲ ਇਹ ਨਿੰਬੂ ਉਤਰੀ ਜਾਣੇ ਆ। ਹੁਣ ਜਿਹੜੇ ਇੱਕਣ ਗਿਰਦੇ ਆ, ਫਿਰ ਥੋੜ੍ਹਾ ਜਿਹਾ ਔਖਾ ਲੱਗਦਾ ਹੈ ਨਾ, ਬਈ ਆਪਣਾ ਕੰਮ ਆ ਜਾਣ ਨਹੀਂ ਨਿੰਬੂ। ਸੋਈ ਗੱਲਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀਰੇ, ਕਿੱਦਾਂ ਨਿੰਬੂ ਝੜੇ ਪਏ ਆ। ਤੇ ਤੁਸੀਂ ਕਹੋਗੇ ਵੀ ਭੈਣ ਝੂਠ ਬੋਲਦੀ ਆ।
ਆਹ ਦੇਖੋ ਨਿੰਬੂ ਨਾ ਇੱਦਾਂ ਗਿਰ ਜਾਂਦੇ ਆ। ਇੱਕ ਮੈਂ ਆਪਣੇ ਵੀਰਾਂ ਨੂੰ ਦਿਖਾਵਾਂ, ਇੱਕਣ ਆ ਵੀਰੇ, ਆਹ ਨਾ ਆਹ ਡੰਗ ਜਿਹਾ ਆਹ ਦਿਖਦਾ ਨਹੀਂ ਹੈਗਾ, ਆਹ ਡੰਗ ਜਿਹਾ ਵੱਜਿਆ ਹੋਇਆ, ਇੱਥੋਂ ਹੀ ਨਿੰਬੂ ਪੀਲਾ ਹੋ ਜਾਣਾ। ਆਹ ਦੇਖੋ, ਹੈ ਨਾ, ਤੁਹਾਨੂੰ ਕਾਲਸ ਜਿਹੀ ਤਾਂ ਸ਼ਾਇਦ ਦਿਖਦੀ ਹੋਊਗੀ। ਅਤੇ ਇਹ ਨਿੰਬੂ ਨੇ ਆਪਣੀ ਏਜ ਤੋਂ ਪਹਿਲਾਂ ਹੀ ਵਿਚਾਰੇ ਨੇ ਪੀਲਾ ਹੋ ਕੇ ਗਿਰ ਜਾਣਾ, ਹੈ ਨਾ। ਅਤੇ ਮੈਂ ਬਹੁਤ ਜ਼ਿਆਦਾ ਚੁੱਕ ਲੈਂਦੀ ਹਾਂ ਥੱਲੋਂ। ਆਹ ਦੇਖੋ, ਇਹਨਾਂ ਥੱਲੇ ਵੀ ਗਿਰੇ ਹੋਏ ਆ, ਇੱਧਰ ਵੀ ਦਿਖਾਉਂਦੀ ਹਾਂ ਤੁਹਾਨੂੰ ਮੈਂ, ਬਈ ਇਹ ਮੇਰੇ ਵੀਰਾਂ ਨੂੰ ਜ਼ਰੂਰ ਪਤਾ ਹੋਊਗਾ। ਇਹ ਆਹ ਦੇਖੋ, ਆਹ ਦੇਖੋ, ਆਏਂ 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 ਨਿੰਬੂ ਝੜ ਜਾਂਦੇ ਨੇ। ਮੇਰਾ ਵੀਰ ਜ਼ਰੂਰ ਦੱਸਿਓ। ਪੁੱਛਿਆ ਵੀ ਇੱਕ ਦੋ ਜਣਿਆਂ ਨੂੰ, ਕੋਈ ਖਾਸ ਨਹੀਂ ਪਤਾ ਲੱਗਿਆ, ਬਈ ਵੀਰਾਂ ਨੂੰ ਜ਼ਰੂਰ ਪਤਾ ਹੋਊਗਾ। ਹਾਂਜੀ, ਇਹ ਲੱਗੇ ਹੋ ਮੇਥੇ ਬੀਜਣ?
ਮੇਥੇ।
ਮੇਥੇ ਲੱਗੇ ਆ ਜੀ ਬੀਜਣ ਸਰਦਾਰ ਜੀ।
ਆ ਲਾਈਨਾਂ ਕੱਢ ਲਈਆਂ ਪਹਿਲਾਂ ਆਪਾਂ ਨੇ, ਬੈੱਡ ਬਣਾ ਲਿਆ।
ਹਾਂਜੀ।
ਬੈੱਡ ਦੇ ਉੱਤੇ ਲਾਈਨਾਂ ਕੱਢ ਕੇ ਬਹੁਤੇ 'ਚ ਹੁਣ ਦਾਣਾ ਪਾਣਾ।
ਹਾਂਜੀ।
ਫਿਰ ਐਂ ਇਹਦੇ 'ਚ ਨਾ ਜਿਹੜਾ ਕੱਖ ਕੰਡਾ ਮਾੜਾ ਮੋਟਾ, ਉਹ ਕੱਢਣਾ ਸੌਖਾ ਰਹਿੰਦਾ।
ਹਾਂ, ਕੱਖ ਕੰਡਾ ਚੁੱਕਣਾ ਸੌਖਾ ਹੈ।
ਇੱਕ ਇਹਨੂੰ ਪਾਣੀ ਉਨਾ ਹੀ ਲੱਗਣਾ, ਖਾਲੀਆਂ 'ਚੋਂ ਸਲਾਬ ਚੜ੍ਹ ਜਾਣੀ ਹੈ ਜਿੰਨੀ ਕੁ ਮਤਲਬ ਜ਼ਰੂਰਤ ਹੈ।
ਹਾਂ। ਹਾਂਜੀ। ਹਾਂਜੀ। ਜ਼ਰੂਰਤ ਹੈ, ਹਾਂ।
ਪਾਣੀ ਥੋੜ੍ਹੇ ਨਾਲ ਸਰ ਜਾਂਦਾ ਥੋੜ੍ਹੇ ਟਾਈਮ 'ਚ।
ਹਾਂਜੀ ਹਾਂਜੀ।
ਜਿਵੇਂ ਆਪਾਂ ਬੜੇ ਲੈਵਲ 'ਤੇ ਲਾ ਲਓ ਵੀ ਆਪਾਂ ਜਿਵੇਂ ਮੱਕੀਆਂ ਮੁੱਕੀਆਂ ਦੇ ਬੈੱਡ ਕੱਢ ਕੇ ਮੱਕੀਆਂ ਨਹੀਂ ਬੀਜਦੇ, ਬੈੱਡਾਂ 'ਚ ਪਾਣੀ ਫਿਰਦਾ, ਬੈੱਡ ਸਿਸਟਮ ਹੀ ਹੁੰਦਾ ਲਗਭਗ ਇਹ।
ਹਾਂ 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 ਹਾਂ।
ਲਾਈਨਾਂ 'ਚ ਲੱਗਿਆ ਹੋਇਆ ਕੱਖ ਕੰਡਾ ਕੱਢਣਾ, ਵਿਹਲਾ ਬੈਠਾ ਬੰਦਾ ਜਦ ਮਰਜ਼ੀ 10 ਮਿੰਟ ਲਾ ਜਾਵੇ।
ਹੋਰ ਹੋਰ।
ਆ ਪਹਿਲਾਂ ਪਹਿਲਾਂ ਹੀ ਆ ਕੱਖ, ਮੁੜ ਕੇ ਤਾਂ ਹੁੰਦਾ ਨਹੀਂ।
ਪਿਛਲੇ ਸਾਲ ਆਪਾਂ ਧਨੀਏ ਚੋਂ ਆ ਕੇ ਆਰਾਮ ਨਾਲ ਕੱਖ ਕੱਢ ਕੇ ਐਨ ਕੱਲਾ ਕੱਲਾ ਡੱਕਾ ਧਨੀਏ ਦਾ ਦਿਖਦਾ ਤਾ, ਹੈ ਨਾ ਸਰਦਾਰ ਜੀ?
ਹਾਂ, ਇੱਕਣੇ ਲਾਉਂਦੇ ਆਪਾਂ ਹਰੇਕ ਸਾਲ ਇਹਨੂੰ।
ਹਾਂ।
ਲੈ ਫੇਰ ਇਹਨੂੰ ਐਂ ਬੋਲਾ ਬੋਲਾ ਹੱਥ ਫੇਰ ਦੇਣਾ, ਉਹ ਨਹੀਂ ਲੋਟ ਆਉਂਦਾ।
ਜਿਹੜਾ ਅੱਗੇ ਆਪਾਂ ਲਾ ਲੈਂਦੇ ਤੇ ਦੂਏ ਲੋਟ ਕਿਆਰੀ 'ਚ, ਉਹ ਨਹੀਂ ਲੋਟ ਆਉਂਦਾ।
ਆ ਫੇਰ ਤਾਂ ਇਹ ਤੇ ਸੁਹਾਗਾ ਲੈ, ਮਾੜੀ ਮਾੜੀ ਮਿੱਟੀ ਪੈ ਗਈ, ਬੀਜ ਦੇਖਣ ਤੋਂ ਹਟਾਤਾ ਆਪਾਂ ਨੇ।
ਹੁਣ ਤਾਂ ਮਹਾਰਾਜ ਦੀ ਕਿਰਪਾ ਨਾਲ ਧਨੀਆ ਵੀ 4 ਸਾਲ ਹੋ ਗਏ ਬਹੁਤ ਵਧੀਆ ਬਣਦਾ, ਨਹੀਂ ਧਨੀਆ ਜੰਮਦਾ ਹੀ ਨਹੀਂ ਤਾਂ, ਲੋਟ ਹੀ ਨਹੀਂ ਸੌਂਦਾ।
ਧਨੀਆ ਲੋਟ ਇਹਨਾਂ ਸੌਂਦਾ, ਜਿੱਦਣ ਦਾ ਕੋ ਕਰਨ ਲੱਗਿਆ ਉਦਣ ਦਾ ਲੋਟ ਆਇਆ।
ਹਾਂ, ਉਹ ਦੇਖੋ ਜਿਹੜਾ ਉਹ ਵੀ ਪਾਲਕ ਲਾਇਆ ਹੋਇਆ ਬਹੁਤ ਸੋਹਣਾ ਵੱਟਾਂ 'ਤੇ, ਉੱਕਣੇ ਕੱਲਾ ਕੱਲਾ ਖੜਾ ਹੈ।
ਬੱਟਾਂ ਤੇ ਖੜਾ ਕੱਲਾ ਕੱਲਾ ਜੰਮਿਆ। ਲੈ ਅਗਲਾ ਬੈੱਡ ਆ ਗਿਆ, ਇਹਦੇ ਤੇ ਵੀ ਆਪਾਂ ਨੇ ਮੇਥੇ ਹੀ ਲਾਉਣੇ ਆ। ਆਹ ਮੇਥੇ ਦੋ ਬੈੱਡ ਮੇਥਿਆਂ ਦੇ ਹੋ ਜਾਣੇ ਆ
ਮੇਥੇ ਮੇਥੇ ਹੈ, ਮੇਰੀ ਮੇਥੀ ਵੱਧ ਲਾਇਓ।
ਤੇ ਚਾਰ ਬੈੱਡ ਮੇਥੀ ਦੇ ਕਰ ਦਾਂਗੇ।
ਉਹ ਲੈ ਲੈਣੀ ਤੀ, ਕੋਈ ਡੱਕਾ ਡੁੱਕਾ ਲੈ ਲੈਣਾ ਤਾਂ ਉਂਗਲੀ 'ਚ ਲੱਗੇ ਨਾ ਕੁਛ।
ਬਸ ਪੋਲਾ ਜਮੇ ਆ ਦੇ, ਉਹ ਪੋਲਾ ਪਿਆ ਲੈ। ਹੁਣ ਪੱਟ ਕੇ ਤਾਂ ਹਟੇ ਇਹਨੂੰ ਆਪਾਂ, ਆਪਣੇ ਨਾਲੋਂ ਸਭ ਚੰਗੇ ਆ।
ਨਾ ਜੀ ਨਾ, ਸਭ ਚੰਗੇ ਆ, ਅਸੀਂ ਤਾਂ ਸਭ ਤੋਂ ਭੈੜੇ ਆ ਬਾਈ।
ਇਨਸਾਨ ਆ ਜਿਹੜਾ, ਇਨਸਾਨ ਸਭ ਨਾਲੋਂ ਮਾੜੀ ਚੀਜ਼ ਹੈ। ਇਹ ਸਾਰੀ ਸੋਝੀ ਹੁੰਦੀ ਹੋਏ ਵੀ ਇਹ ਪੁੱਠੇ ਕੰਮ ਕਰਦਾ
ਜਾਣ ਬੁੱਝ ਕੇ ਇੱਕ ਸੋਝੀ ਇਨਸਾਨ ਨੂੰ ਵਰਤੀ ਬਖਸ਼ੀ ਆ ਪਰਮਾਤਮਾ ਨੇ, ਉਹੀ ਪੁੱਠੇ ਪਾਸੇ ਨੂੰ।
ਹੈ। ਸਾਰਿਆਂ ਨੂੰ ਹੈ ਤਾਂ ਸਾਰਿਆਂ ਨੂੰ ਸੋਝੀ, ਪਰ ਮੈਂ ਕਹਿੰਦਾ ਵੀ
ਨਹੀਂ ਜਾਣੀ ਇਹਨੂੰ ਵੱਧ ਚੰਗੇ ਮਾੜੇ ਦਾ ਪਤਾ ਹੈ। ਸੋਝੀ ਤਾਂ ਪਰਮਾਤਮਾ ਨੇ।
ਪਤਾ ਤਾਂ ਹੈਗਾ, ਪਤਾ ਹੁੰਦੇ ਹੋਏ ਵੀ ਮਾੜੇ ਚੰਗੇ ਕਰਦਾ ਨਾ ਇਹ।
ਮਾੜੇ ਚੰਗੇ ਕਰਦਾ, ਹਾਂ।
ਲਓ ਜੀ, ਬੀਜਿਆ ਗਿਆ ਹੁਣ ਤੇ ਵੀ ਵੱਜ ਗਿਆ ਸੁਹਾਗਾ।
ਸੁਹਾਗਾ।
ਆ ਬੇਰਤਾ ਸੁਹਾਗਾ ਆਪਾਂ ਨੇ।
ਬਹਿ ਗਈਆਂ ਗੋਮਤੀ ਨਾ ਆਰਾਮ ਨਾਲ। ਆ ਦੇਖੋ ਜੀ, ਆਰਾਮ ਦੇ ਨਾਲ ਹੁਣ ਇਹਨਾਂ ਨੂੰ ਪਾਣੀ ਪਿਲਾਉਣਾ ਤਾਜ਼ਾ ਤਾਜ਼ਾ ਉੱਧਰੋਂ। ਜਿਹੜਾ ਸਵੇਰੇ ਸਵੇਰੇ ਦਾ ਸਮਾਂ ਸਾਂਭ ਲਿਆ ਨਾ ਆਪਾਂ ਨੇ ਕੰਮ ਲੇਖੇ, ਉਹਦੇ ਵਰਗੀ ਰੀਸ ਨਹੀਂ। ਸਿਆਲ 'ਚ ਤਾਂ ਫਿਰ ਐਂ ਹੁੰਦਾ ਨਾ ਵੀ ਚਲੋ ਧੁੱਪ ਚੜ੍ਹ ਜਾਣ ਦੋ ਮਾੜੀ ਜੀ, ਫੇਰ ਆਪਾਂ ਲੱਗਦੇ ਹਾਂ ਕੰਮ। ਆ ਜਿਹੜਾ ਗਰਮੀ ਵਾਲਾ ਟਾਈਮ ਹੈ, ਇਹ ਤਾਂ ਸਵੇਰ ਟਾਈਮ ਵਾਲਾ ਹੀ ਸਾਂਭਣਾ ਪੈਂਦਾ ਹੈ ਸਮਾਂ।
ਲੈ ਹੁਣ ਆ ਗਈ ਮੇਥੀ।
ਮੇਥੀ?
ਹਾਂ, ਜਿਹੜੀ ਮੇਥੀ ਆ, ਇਹਨੂੰ ਅਸੀਂ ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਰੱਖੀ ਜਾਂਦੇ ਹਾਂ, ਬਾਕੀ ਦੀ ਅਸੀਂ ਨਾਲ ਦੀ ਨਾਲ ਇਹਨੂੰ ਵੱਢ ਕੇ।
ਮੇਥੀ ਦੀਆਂ ਕੈ ਵੱਟਾਂ ਲਾਉਣੀਆਂ?
ਮੇਥੀ ਤਾਂ ਖੁੱਲ੍ਹੀ ਓ ਲੱਗੂਗੀ।
ਖਾਸੀਆਂ ਲਾ ਦਿਓ। ਹਾਏ, ਵੱਟ ਪੁੱਟ ਨਾਲ ਮੇਰਾ ਕੀ ਬਣਨਾ?
ਤੇ ਖਾਸੀਆਂ ਲੱਗਣੀਆਂ ਮੇਥੀ ਨਾਲ,
ਹੋਰ ਕੀ।
ਮੇਥੀ ਨੂੰ ਜਾਂ ਕੇਰਨਾ ਥੋੜ੍ਹੇ ਹਿਸਾਬ ਨਾਲ, ਕਿਉਂਕਿ ਬੀਜ ਬਹੁਤ ਬਰੀਕ ਹੁੰਦਾ ਇਹ। ਕਈ ਵਾਰ ਬੰਦਾ ਉਵੇਂ ਸੁੱਟਦਾ ਚੱਲ ਜਾਂਦਾ। ਹੁਣ ਮੇਰੇ ਹੱਥ 'ਚ ਇੱਕ ਵਾਰ ਤੀ ਆਹ, ਇਹ ਵੀ ਵਾਧੂ ਹੈ ਮੈਨੂੰ ਲੱਗਦਾ।
ਦੇਖ ਲਓ ਤੁਸੀਂ, ਇੱਕ ਗੱਲ ਹੈ ਸਰਦਾਰ ਜੀ, ਤੁਹਾਡੀ ਗੱਲ ਅੱਧ ਵਿਚਾਲੇ ਆ ਬਈ। ਮੈਂ ਇੱਕ ਗੱਲ ਬੀਬੀਆਂ ਭੈਣਾਂ ਨਾਲ ਜ਼ਰੂਰ ਕਰਦੀ ਹਾਂ ਬਈ ਆਪਾਂ ਜਿਹੜੇ ਕਹੀ ਜਾਂਦੇ ਆ ਨਾ, ਸਾਡੇ ਗੋਡੇ ਦੁਖਦੇ ਆ, ਸਾਡੇ ਮੋਢੇ ਦੁਖਦੇ ਆ, ਇਹ ਜਿਹੜੀ ਗੋਡਿਆਂ ਵਾਲੀ ਪ੍ਰੋਬਲਮ ਹੈ, ਜ਼ਿਆਦਾਤਰ ਦੇਖਣ 'ਚ ਜਨਾਨੀਆਂ 'ਚ ਆਈ ਹੈ। ਜਨਾਨੀਆਂ 'ਚ ਕਾਹਤੇ ਆਈ ਹੈ? ਅਸੀਂ ਇੱਕ ਦਿਨ ਇੱਕਣੇ ਲੱਗ ਗਈਆਂ ਪੰਜ ਚਾਰ ਜਣੀਆਂ ਬੈਠ ਕੇ ਇਹੀ ਜਿਹੀ ਵਾਰਤਾ ਕਰਨ, ਸਾਨੂੰ ਆਦਤ ਹੈ। ਹੁਣ ਮੇਰੀ ਗੱਲ ਸੁਣੋ, ਪਹਿਲਾਂ ਆਪਾਂ ਜਨਾਨੀਆਂ ਦੇ ਕੰਮ ਦੀ ਗੱਲ ਕਰਦੇ ਹਾਂ। ਜਿਹੜਾ ਬੀਬੀ ਉਹਨਾਂ ਦਾ ਸਮਾਂ ਤਾ, ਬੀਬੀ ਉਹਨਾਂ ਨੇ ਜਿਹੜੇ ਕੱਪੜੇ ਧੋਣੇ ਆ, ਉਹ ਪੀੜ੍ਹੀ 'ਤੇ ਬਹਿ ਕੇ ਧੋਣੇ ਆ, ਅਰ ਆਏਂ ਆਏਂ ਮਲਣੇ ਆ।
ਬਿਲਕੁਲ।
ਮੋਗਰੀ ਚੱਲਣੀ ਆ, ਹੱਥ ਨੇ ਆਏਂ ਆਏਂ ਵੀ ਹੋਣਾ, ਹੱਥ ਨੇ ਆਏਂ ਆਏਂ ਵੀ ਹੋਣਾ। ਬੀਬੀ ਉਹਨਾਂ ਦੇ ਸਮੇਂ ਬੀਬੀ ਉਹਨਾਂ ਨੇ ਰੋਟੀ ਪੀੜ੍ਹੀ ਡਾਹ ਕੇ ਚੁੱਲ੍ਹੇ 'ਤੇ ਰੋਟੀ ਲਾਉਣੀ ਆ। ਬੀਬੀ ਉਹਨਾਂ ਨੇ ਕਦੇ ਕੁਛ ਚੱਕਣ ਜਾਣਾ, ਊਠਕ ਬੈਠਕ, ਊਠਕ ਬੈਠਕ ਹੋਈ ਜਾਣੀ ਹੈ ਬੀਬੀ ਉਹਨਾਂ ਦੀ। ਠੀਕ ਹੈ ਜੀ, ਇਹ ਹੋ ਗਿਆ। ਬੀਬੀ ਉਹਨਾਂ ਨੇ ਮਧਾਣੀ ਰਿੜਕਣੀ ਹੈ, ਉਹ ਵੀ ਬਾਹਾਂ ਦੀ ਪ੍ਰੈਕਟਿਸ ਹੋਣੀ ਹੈ, ਉਹ ਵੀ ਪੀੜ੍ਹੀ 'ਤੇ ਬਹਿ ਕੇ। ਫੇਰ ਪਤਾ ਨਹੀਂ ਮਧਾਣੀ ਰਿੜਕਦੀ ਰਿੜਕਦੀ ਨੇ ਕੈ ਕੁ ਵਾਰ ਉੱਠਣਾ। ਫੇਰ ਬੀਬੀ ਉਹਨਾਂ ਨੇ ਜਿਹੜਾ ਗੋਹਾ ਪੱਥ ਕੇ ਆਉਣਾ, ਉਹ ਵੀ ਬਾਹਾਂ ਨੇ, ਪੂਰਾ ਸਰੀਰ ਨੇ ਹਿੱਲਣ ਜੁੱਲ ਕਰਨੀ ਆ, ਉਹ ਵੀ ਪੀੜ੍ਹੀ ਪਰ ਬਹਿ ਕੇ। ਫੇਰ ਬੀਬੀ ਉਹਨਾਂ ਨੇ ਧਾਰਾਂ ਚੋ ਕੇ ਲਿਆਉਣੀਆਂ, ਉਹ ਪੈਰਾਂ ਭਾਰ ਬਹਿ ਕੇ। ਹੁਣ ਪੀੜ੍ਹੀਆਂ 'ਤੇ ਬੈਠ ਕੇ ਵੀ ਸਾਡੇ ਵਰਗੀਆਂ ਤੇ ਉੱਠ ਨਹੀਂ ਹੁੰਦਾ, ਪੈਰਾਂ ਭਾਰ ਬਹਿ ਕੇ। ਉਦੋਂ ਬਾਅਦ ਫੇਰ ਇਹ ਦੇਖ ਲਓ ਤੁਸੀਂ, ਭਾਂਡੇ ਮਾਂਜਣੇ ਆ ਉਹ ਪੀੜ੍ਹੀ 'ਤੇ ਬਹਿ ਕੇ, ਖੇਤਾਂ 'ਚ ਫਿਰ ਘਰ ਦਾ ਕੰਮ ਨਿਬੇੜ ਕੇ ਫਿਰ ਖੇਤਾਂ 'ਚ ਜਾਣਾ ਬਾਪੂਆਂ ਨਾਲ ਕੰਮ ਕਰਾਉਣਾ, ਉਹ ਵੀ ਪੈਰਾਂ ਭਰ ਬਹਿ ਕੇ। ਬੀਬੀਆਂ ਦੇ ਗੋਡੇ ਕਿੱਥੇ ਦੁਖਣੇ ਆ? ਗੱਲ ਇੱਥੇ ਇਹ ਨਹੀਂ ਹੈਗੀ, ਗੱਲ ਕਿਤੇ ਨਾ ਕਿਤੇ ਸਾਡੀਆਂ ਖੁਰਾਕਾਂ 'ਚ ਵੀ ਆ ਗਈ, ਗੱਲ ਸਾਡੇ ਕੰਮਾਂ 'ਚ ਸਭ ਤੋਂ ਵੱਧ ਆ ਗਈ। ਕਾਹਤੇ ਆ ਗਈ? ਅਸੀਂ ਖੜ੍ਹੀਆਂ ਖੜ੍ਹੀਆਂ ਵਾਸ਼ਿੰਗ ਮਸ਼ੀਨ ਦੀ ਸੁੱਚ ਦੱਬ ਦਿੰਦੀਆਂ, ਅਸੀਂ ਖੜ੍ਹੀਆਂ ਖੜ੍ਹੀਆਂ ਗੈਸ 'ਤੇ ਰੋਟੀ ਲਾ ਲੈਂਦੀਆਂ, ਅਸੀਂ ਖੜ੍ਹੀਆਂ ਖੜ੍ਹੀਆਂ, ਹਾਂ ਬੀਬੀ ਉਹਨਾਂ ਦੀ ਝਾੜੂ ਵੀ ਬੈਠ ਕੇ ਲਾਉਂਦੀਆਂ ਪੈਰਾਂ ਭਰ, ਉਹ ਛੋਟੇ ਛੋਟੇ ਜੂੜੇ ਹੁੰਦੇ ਤੇ। ਅਸੀਂ ਖੜ੍ਹੀਆਂ ਖੜ੍ਹੀਆਂ ਸਾਡੇ ਫੁੱਲ ਝਾੜੂ ਆ 4-4 ਫੁੱਟ ਦੇ, ਅਸੀਂ ਖੜ੍ਹ ਕੇ ਝਾੜੂ ਲਾਉਣਾ।
ਅਸੀਂ ਲਿਆਂਦੇ ਫੁੱਲ ਝਾੜੂ ਬੜੇ ਬੜੇ। ਮਤਲਬ ਥੱਲੇ ਨੂੰ ਮਤਲਬ ਟੇਢੀਆਂ ਤਾਂ ਹੋਈਆਂ ਨਹੀਂ ਐ, ਜਿਵੇਂ ਕਹਿੰਦੇ ਕੋਡੀਆਂ ਹੋ ਕੇ ਤਾਂ ਐਂ ਹੱਥ ਹਿਲਾਇਆ ਹੀ ਨਹੀਂ ਕਦੇ
ਬੀਬੀ ਉਹਨਾਂ ਹੀ, ਹਾਂ ਇੱਕ ਗੱਲ ਹੋਰ ਰਹਿ ਗਈ ਬੀਬੀ ਉਹਨਾਂ ਦੀ, ਬੀਬੀ ਉਹਨਾਂ ਨੇ ਲਿਪਣਾ ਉਹ ਵੀ ਪੈਰਾਂ ਭਰ ਬਹਿ ਕੇ, ਅਸੀਂ ਪੋਚੇ ਲਾਉਂਦੀਆਂ ਖੜ੍ਹ ਕੇ ਵਾਈਪਰਾਂ ਨਾਲ।
ਡਾਇਪਰਾਂ ਨਾਲ।
ਉਦੋਂ ਬਾਅਦ ਗੈਸਾਂ 'ਤੇ ਰੋਟੀਆਂ ਖੜ੍ਹ ਕੇ, ਉਦੋਂ ਬਾਅਦ ਗੋਹਾ ਅਸੀਂ ਪੱਥਣਾ ਛੱਡਤਾ, ਉਦੋਂ ਬਾਅਦ ਧਾਰਾਂ ਚੋਣੀਆਂ ਅਸੀਂ ਪੀੜ੍ਹੀ ਲੈ ਕੇ, ਕਿਉਂਕਿ ਅਸੀਂ ਪੈਰਾਂ ਭਾਰ ਬੈਠਣ ਜੋਗੀਆਂ ਰਹੀਆਂ ਨਹੀਂ। ਠੀਕ ਹੈ ਜੀ, ਇਹਨਾਂ ਚੀਜ਼ਾਂ 'ਚ ਫਰਕ ਆ ਗਿਆ। ਹੁਣ ਗੱਲ ਆ ਗਈ ਆਦਮੀਆਂ ਦੀ। ਆਦਮੀਆਂ ਦੀ ਭਾਈ ਪ੍ਰੈਕਟਿਸ ਬਹੁਤ ਹੈ ਖੇਤਾਂ 'ਚ, ਕਦੇ
ਬਹੁਤ ਘੱਟ ਬੰਦਿਆਂ ਨੂੰ ਗੋਡਿਆਂ ਦੀ ਪ੍ਰੋਬਲਮ ਹੋਊਗੀ, ਬਹੁਤ ਘੱਟ ਬੰਦਿਆਂ ਨੂੰ।
ਬਹੁਤ ਘੱਟ ਹੈ ਜੀ ਆਦਮੀਆਂ 'ਚ ਦੇਖਣ 'ਚ ਆਈ।
ਹਾਂ
ਅਸੀਂ ਉੱਦਣ ਸਾਡੀ ਮੜੌਲੀ ਵੀ ਗੱਲ ਚੱਲ ਪਈ, ਮੈਂ ਕਿਹਾ ਵੀ ਆਦਮੀਆਂ 'ਚ ਇਹ ਚੀਜ਼ ਦੇਖਣ 'ਚ ਘੱਟ ਆਈ ਹੈ, ਕਿਉਂਕਿ ਆਦਮੀਆਂ ਦੀ ਪ੍ਰੈਕਟਿਸ ਖੇਤਾਂ 'ਚ ਬਹੁਤ ਹੈ। ਉੱਠ ਖੜ੍ਹੇ, ਬਹਿ ਗਏ, ਉਹ ਪਾਤਾ, ਦਵਾਈਆਂ ਛਿੜਕ ਲੀਆਂ, ਖਾਲ ਸਵਾਰ ਲਏ, ਫਲਾਣਾ ਕੁਛ ਖੁਰਚਤਾ, ਧਿਉਂਕਾ ਕੁਛ ਖੁਰਚਤਾ, ਇਹ ਸਭ ਉੱਠਕ ਬੈਠਕ ਹੁੰਦੀ ਹੈ ਸਰੀਰ ਦੀ। ਸਾਡੇ ਜਿਹੜੀਆਂ ਸਾਡੇ ਵਾਲੀ ਪੀੜ੍ਹੀ ਹੈ, ਸਾਤੋਂ ਗਾਹਾਂ ਵਾਲੀ ਪੀੜ੍ਹੀ ਹੈ, ਇਹਨਾਂ ਨੇ ਤਾਂ ਜਾਮ ਹੋ ਜਾਣਾ, ਕਿਉਂਕਿ ਸਿੱਧੀਆਂ ਹੀ ਸਿੱਧੀਆਂ ਫਿਰੀ ਜਾਂਦੀਆਂ ਇਹ। ਸਾਡੇ ਕੰਮਾਂ 'ਚ ਉੱਠਕ ਬੈਠਕ ਨਹੀਂ ਰਹੀ ਹੈਗੀ। ਇੱਥੇ ਨੁਕਸ ਹੈ, ਸਰੀਰ ਨੂੰ ਜਿਹੜੇ ਜੋੜ ਨੇ ਉਹਨਾਂ ਨੂੰ ਜੰਗਾਲ ਲੱਗ ਗਿਆ।
ਬਸ।
ਠੀਕ ਹੈ ਜੀ, ਇਹ ਘਾਟਾ ਹੈ ਸਾਡੇ 'ਚ। ਮੈਂ ਇਹ ਨਹੀਂ ਕਹਿੰਦੀ ਵੀ ਬਹੁਤ ਸਾਡੀ ਬਹਾਦਰੀ ਹੈ, ਬਹੁਤ ਸਾਡੀ ਸ਼ਾਬਾਸ਼ੀ ਹੈ, ਸਾਡੇ 'ਚ ਘਾਟਾਂ ਨੇ। ਅਸੀਂ ਅੱਧੇ ਰੋਗ ਆਪ ਸਹੇੜ ਲਏ। ਠੀਕ ਹੈ ਜੀ, ਹੁਣ ਸਾਡੇ ਵਰਗੀਆਂ ਤੇ ਕੱਪੜੇ ਧੋ ਨਹੀਂ ਹੁੰਦੇ ਬਹਿ ਕੇ, ਨਾ ਸਾਡੀਆਂ ਢੂਹੀਆਂ ਕੰਮ ਕਰਦੀਆਂ, ਨਾ ਸਾਤੇ ਪੀੜ੍ਹੀਆਂ ਪਰ ਬੈਠ ਹੁੰਦਾ, ਨਾ ਸਾਡੀਆਂ ਬਾਹਾਂ ਔਕਣ ਕੰਮ ਕਰਦੀਆਂ, ਥੱਕ ਜਾਂਦੀਆਂ ਅਸੀਂ। ਜਿਹੜਾ ਵਿਆਹ ਤੋਂ ਪਹਿਲਾਂ ਕੰਮ ਕਰ ਲਿਆ, ਸਰੀਰ ਲੋਹੇ ਵਰਗਾ ਤਾ, ਜਦ ਤੋਂ ਵਿਆਹ ਹੋ ਗਿਆ, ਜਦ ਤੋਂ ਸਾਰਾ ਸੋਲ ਕੰਮ ਹੋ ਗਿਆ, ਮਸ਼ੀਨ ਵੀ ਆ ਗਈ ਅਤੇ ਝਾੜੂ ਪੋਚੇ ਵੀ ਉਹੀ ਸਿਸਟਮ ਹੋ ਗਿਆ, ਗੈਸ ਵੀ ਆ ਗਿਆ, ਸਹੂਲਤਾਂ ਨੇ ਪੱਟੇ ਆ।
ਅਸੀਂ ਸਹੂਲਤਾਂ ਨੇ ਪੱਟੇ ਆ, ਅਸੀਂ ਸਹੂਲਤਾਂ ਨੇ ਪੱਟੇ ਆ। ਹਾਂ,
ਉੱਥੇ ਬੀਬੀ ਨੇ ਸਰੀਰ ਫਿੱਟ ਕਰਿਆ ਹੋਇਆ ਤਾ ਪੂਰਾ। ਪੁੱਤਾ ਜਾ ਕੇ ਸੂਏ 'ਤੇ ਕੱਪੜੇ ਧੋ ਲਿਆ, ਸਾਡਾ ਸੂਆ ਚੱਲਦਾ ਨਾ, ਸੂਏ 'ਤੇ ਕੱਪੜੇ ਧੋ ਕੇ ਲਿਆਉਣੇ, ਐਡੇ ਐਡੀਆਂ ਬਾਲਟੀਆਂ ਭਰ ਲੈ ਜਾਣੀਆਂ, ਫਿਰ ਮੋਗਰੀ ਚਲਾਉਣੀ। ਠੀਕ ਆ, ਸਾਡੇ ਵਰਗੀਆਂ ਦੇ ਤਾਂ ਹੀ ਦੁਪਹਿਰੇ ਚੜ੍ਹੇ ਸਾਈ ਕੰਮ ਨਹੀਂ ਨਿਬੜਦੇ। ਬੀਬੀ ਨਾਲ ਹੀ ਉੱਠਦਿਆਂ ਨੂੰ, ਜਦ ਨੂੰ ਅਸੀਂ ਉੱਠ ਕੇ ਪਹਿਲੀ ਚਾਹ ਪੀਂਦੇ ਤੇ ਜਦ ਨੂੰ ਤਾਰਾਂ ਭਰੀਆਂ ਪਈਆਂ ਹੁੰਦੀਆਂ ਤੀਆਂ। ਠੀਕ ਆ, ਸੋ ਇਹੀ ਗੱਲਾਂ ਨੇ, ਸਾਡੇ ਕੰਮਾਂ ਕਾਰਾਂ 'ਚ, ਸਾਡੀਆਂ ਖੁਰਾਕਾਂ 'ਚ ਫਰਕ ਆ ਗਿਆ, ਤਾਂ ਅਸੀਂ ਬਜ਼ੁਰਗਾਂ ਨਾਲੋਂ ਜਮਾਂ ਹੀ ਰੱਦੀ ਹੋ ਗਏ। ਠੀਕ ਹੈ ਜੀ, ਸੋ ਇਹੀ ਗੱਲ ਆ। ਚਲੋ ਠੀਕ ਆ ਜੀ, ਬਹੁਤ ਗੱਲਾਂ ਕਰ ਲਈਆਂ ਜੀ, ਮੇਰੀਆਂ ਤਾਂ ਗੱਲਾਂ ਇੱਦਾਂ ਦੀਆਂ ਹੀ ਹੁੰਦੀਆਂ, ਘਰੇਲੂ ਜਿਹੀਆਂ।
ਸਾਡਾ ਬੇੜਾ ਸਹੂਲਤਾਂ ਨੇ ਬਿਠਾਇਆ।
ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।